ਦੇਖੋ ਜੀ, ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਦਿ- ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਜੋ ਹੈ ਉਹ ਜਿਹੜਾ ਵੀ ਕ੍ਰਾਈਮ ਹੁੰਦਾ ਹੈ, ਉਹ ਉਹਦੇ ਖਿਲਾਫ ਸਟ੍ਰਿਕਟ ਅਤੇ ਸਵਿਫਟ ਐਕਸ਼ਨ ਲੈਂਦੀ ਹੈ। ਅ, ਇਸੀ ਕੜੀ ਦੇ ਵਿੱਚ ਕੱਲ ਸ਼ਾਮ ਨੂੰ ਸਾਢੇ ਛੇ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਅ, ਕਰਨ ਨਾਮ ਦਾ ਬੰਦਾ ਅ, ਤੇ ਉਹਦਾ ਦੋਸਤ ਜਿਹੜਾ ਹੈਗਾ ਵਿਸ਼ਾਲ, ਉਹ ਇੱਕ ਬਾਈਕ 'ਤੇ ਕਿੱਥੇ ਜਾ ਰਹੇ ਸੀਗੇ। ਅ, ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਬੂ ਸਿੰਘ ਕਲੋਨੀ ਹੈਗਾ ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ 'ਤੇ ਜੋ ਬੰਦੇ ਆਏ ਹੈ ਉਹਨਾਂ ਨੇ ਘੇਰਿਆ ਹੈ ਤੇ ਅ, ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਅ, ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅ, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੂੰ ਅ, ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਅ, ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਅ, ਛੁਰੇ ਸੀਗੇ ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਅ, ਜੋ ਹੈ ਮੌਕੇ 'ਤੇ ਕਾਫੀ ਬਲੱਡ ਲਾਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਏ ਰਾਜਿੰਦਰਾ ਹਸਪਤਾਲ, ਉੱਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ। ਅ, ਪੁਲਿਸ ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਅ, ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਹੈ, ਜਿਹੜੇ ਇਨਵੋਲਡ ਹੈਗੇ, ਜਿਹੜੇ ਵੀ ਵੀਡੀਓ ਮੇਂ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
Sir, F I F I R
F I R ਦਰਜ ਹੋਈ ਹੈ ਜੀ ਇਹਦੇ ਤੇ?
ਐਫ I R ਦਰਜ ਹੋ ਗਈ ਹੈ ਜੀ।
ਦਰਜ ਹੋ ਗਈ ਸਰ? ਕਿੰਨੇ ਬੰਦਿਆਂ ਦੇ ਬਾਈ ਨੇ?
ਕਿੰਨੇ ਕਿੰਨੇ ਬੰਦਿਆਂ ਤੋਂ?
ਬਾਈ ਨੇਮ ਤਿੰਨ ਬੰਦੇ ਹੈਗੇ ਹੈ ਤੇ ਦੋ
ਕੀ
ਸਰ, ਕਿਹੜੇ?
ਬੰਦੇ ਨੇਮ ਹੈਗੇ ਜੀ ਅੰਸ਼ ਅ, ਜੋ ਪਸਿਆਣੇ ਦਾ ਵਸਿੰਦਾ ਹੈ, ਅ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਵਸਿੰਦਾ।
ਨਾਮ ਹੈ ਜੀ?
ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਲਵਾ।
ਹਾਂ, ਕਲਵਾ।
ਸਰ, ਕਾਰਨ ਕੀ ਦੱਸ ਕੁਛ ਪਤਾ ਚੱਲਿਆ ਜੀ, ਕਾਰਨ ਕਿਆ?
ਪਤਾ ਚੱਲਿਆ ਜੀ ਕੁਛ ਵੀ ਕਿਉਂ ਹੋਇਆ?
ਆਪਸੀ।
ਦੇਖੋ ਜੀ, ਅਭੀ ਸਿੰਸ ਬੀਤੀ ਸ਼ਾਮ ਦਾ ਇਨਸੀਡੈਂਟ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਵੀ ਡਿਟੇਲ ਪਤਾ ਚੱਲੂਗੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗਦੀ ਹੈ ਇਹਨਾਂ ਦੀ?
ਹੋ ਸਕਦਾ ਹੈ ਜੀ।
ਸਰ, ਜਿਹੜਾ ਵਿਸ਼ਾਲ ਸੀ ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਆਈ ਹੈਗੀ, ਜਿਹੜਾ ਨਾਲ ਲੈ ਕੇ ਗਿਆ ਸੀ ਘਰੋਂ?
ਅਸੀਂ ਕਰ ਉਹ ਦੇਖੋ ਜੀ, ਅਭੀ ਹਾਲੇ ਤਫਤੀਸ਼ ਹੈ, ਤੁਹਾਨੂੰ ਦੱਸਦੇ ਹਾਂ ਜੀ।